ਦੁਨੀਆ ਦੇ ਤਾਨੇ ਮਾਰਨ ਤੋਂ ਬਾਅਦ ਮੰਮੀ ਤੇਰੇ ਤੋਂ ਵੀ ਵੱਧ ਕੋਈ ਤਾਨੇ ਮਾਰਦਾ।
ਸੰਦੀਪ ਕੌਰ।
ਤਿਆਰ ਕਰਵਾਇਆ ਬੰਦਾ ਪੁੱਛਣਾ।
ਉਮਰ ਟਾਈਮ ਖਰਾਬ ਕਰਤਾ, ਮਸ਼ੀਨਾਂ ਬੰਦ ਕਰਤੀਆਂ ਮੇਰੀਆਂ। ਇਸ ਬਾਰੇ ਤੁਹਾਡਾ ਕੀ ਵਿਚਾਰ ਆ?
ਮੇਰੇ ਵਿਚਾਰ ਤੇ ਕੋਈ ਹੈ ਹੀ ਨਹੀਂ।
ਮਿੱਤਰੋ ਰੈਡੀ ਆ, ਬਸ ਅੱਜ ਇਹਦੇ 'ਚ ਜੋ ਵੀ ਰਸੋਈ ਦਾ ਸਮਾਨ ਹੁੰਦਾ ਹਨਾ ਉਹ ਰੱਖ ਦੇਣਾ। ਠੀਕ ਹੈ ਜੀ, ਰੱਖ ਦਈਏ ਜੀ।
ਇਹ ਤਾਂ ਕੋਈ ਗੱਲ ਨਾ ਹੋਈ ਸੱਜਣਾ, ਪਚਣਾ ਨਹੀਂ ਤੈਨੂੰ ਇਹ ਜਿਹੜਾ ਤੂੰ ਕੱਲਾ ਕੱਲਾ ਖਾਣ ਦਿਆ ਨਾ।
ਕੋਈ ਪਰਵਾਹ ਨਹੀਂ।
ਤੇ ਭਾਜੀ ਸਾਰੇ ਚੱਕ ਲਿਆਓ।
ਭਾਜੀ ਇਹਨਾਂ ਦੇ ਚਪੇੜਾਂ ਇਹਨਾਂ ਨੇ ਉਹ ਧੱਕੇ ਮਾਰ ਦੇਣਾ, ਫਿਰ ਮੈਨੂੰ ਛੱਡ ਕੇ ਜਾਣਾ ਪੈਣਾ।
ਲੈ ਆ ਚੈੱਕ ਕਰ ਲਿਆ ਆ। ਸਪਾਂਸਰ ਬਾय Guggu ਸੰਧੂ।
ਸੇਵਾ Guggu ਵੱਲੋਂ। ਸੇਵਾ ਤੇ ਜਿਹੜੀ
ਓ ਓ ਓ ਓ ਬਲਗਮ ਬਲਗਮ ਪੀਣੀ ਵਾਟੇ ਬਲਗਮ ਕਾਫੀ
ਨਹੀਂ ਪੀਣੀ।
ਸਾਰਾ ਸਾਰਾ ਸਵਾਦ ਹੀ ਮਾਰਤਾ ਯਾਰ ਇਹਦਾ। ਹੁਣ ਮੜਾ ਦੇ ਦੇ ਬ੍ਰੈਡ ਚੱਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਰੀ ਦੁਨੀਆ ਦੇ ਤਾਨੇ ਮਾਰਨ ਤੋਂ ਬਾਅਦ ਮੰਮੀ ਤੇਰੇ ਤੋਂ ਵੀ ਵੱਧ ਕੋਈ ਤਾਨੇ ਮਾਰਦਾ।
ਸੰਦੀਪ ਕੌਰ।
ਤਿਆਰ ਕਰਵਾਇਆ ਬੰਦਾ ਪੁੱਛਣਾ।
ਉਮਰ ਟਾਈਮ ਖਰਾਬ ਕਰਤਾ, ਮਸ਼ੀਨਾਂ ਬੰਦ ਕਰਤੀਆਂ ਮੇਰੀਆਂ। ਇਸ ਬਾਰੇ ਤੁਹਾਡਾ ਕੀ ਵਿਚਾਰ ਆ?
ਮੇਰੇ ਵਿਚਾਰ ਤੇ ਕੋਈ ਹੈ ਹੀ ਨਹੀਂ।
ਮੰਮੀ ਇਹਨੂੰ ਵੀ
ਤਾਂ ਉਹ ਕਹਿੰਦੇ ਆ ਵੀ ਬਸ।
ਮੰਮੀ ਤੇਰਾ ਕੀ ਵਿਚਾਰ ਆ?
ਮੈਂ ਕਿਹਾ ਸ਼ਾਇਦ ਮੰਮੀ
ਉਹ ਵੀ ਕੈਫੇ ਬਣ ਕੇ ਆਪਣਾ ਰੈਡੀ ਆ ਹੁਣ, ਬਸ ਡੋਰ ਲੱਗਣ ਵਾਲਾ ਰਹਿ ਗਿਆ ਕੱਲਾ, ਤੇ ਬਾਕੀ ਸਮਾਨ ਸਮੂਨ ਰੱਖ ਕੇ ਤੇ ਗਾਂ ਦੀ ਤਿਆਰੀ ਕਰੀਏ। ਤੇ ਬਾਕੀ ਬਈ ਸਾਰੇ ਜਣੇ ਜਰੂਰ ਕਮੈਂਟ ਕਰਕੇ ਦੱਸਿਓ ਕਿ ਭਰਾ ਵਧੀਆ ਲੱਗਿਆ ਤੁਹਾਨੂੰ, ਵੀ ਸੋਹਣਾ ਬਣਿਆ ਕਿ ਕਿਵੇਂ ਆ। ਬਾਕੀ ਜੇ ਕੋਈ ਕਮੀ ਪੇਸ਼ੀ ਹੋਈ ਚੀਜ਼ ਦੇ ਵਿੱਚ ਜਾਂ ਕੋਈ ਕਰ ਸਕਦੇ ਹੋਏ ਆਪਾਂ, ਤੇ ਉਹ ਵੀ ਜਰੂਰ ਕਮੈਂਟ ਕਰਕੇ ਦੱਸਿਓ ਵੀ ਜੇ ਕੋਈ ਚੀਜ਼ ਐਡ ਔਨ ਕਰਨੀ ਹੋਈ ਤੇ ਐਡ ਔਨ ਵੀ ਕਰ ਲਾਂਗੇ। ਪਰ ਮੈਨੂੰ ਤਾਂ ਠੀਕ ਲੱਗਦਾ, ਪਰ ਬਾਕੀ ਤੁਸੀਂ ਦੱਸਿਓ, ਤੁਹਾਡੇ ਰਿਵਿਊ ਦੇ ਨਾਲ ਹੀ ਆ ਸਾਰਿਆਂ ਦੇ।
ਉਹ ਰੈਡੀ ਆ, ਬਸ ਅੱਜ ਇਹਦੇ 'ਚ ਜੋ ਵੀ ਰਸੋਈ ਦਾ ਸਮਾਨ ਹੁੰਦਾ ਹਨਾ ਉਹ ਰੱਖ ਦੇਣਾ। ਠੀਕ ਹੈ ਜੀ, ਰੱਖ ਦਈਏ ਜੀ। ਚੱਲ ਰੱਖ ਦਿੰਨੇ ਆ। ਇੱਕ ਸ਼ੀਸ਼ਾ ਆ ਦੇਖ ਇਹਨਾਂ ਨੇ ਕਿੱਡਾ ਵਧੀਆ ਨਾ ਆ ਲਾ ਕੇ ਰੱਖਿਆ ਆ, ਡਾਰਕ ਰੋਸਟ, ਮੀਡੀਅਮ ਰੋਸਟ। ਇੰਨੀ ਅੰਗਰੇਜ਼ੀ ਮੈਨੂੰ ਆਉਂਦੀ ਨਹੀਂ। ਬਾਕੀ ਤੁਸੀਂ ਮੈਨੂੰ ਇਹਦੀ ਸਾਰੀ ਪੰਜਾਬੀ ਸਕਰੀਨਸ਼ਾਟ ਮਾਰ ਕੇ ਦੱਸਣੀ ਕੀ ਲਿਖਿਆ ਵਾ। Please take care cafe of your ਆ ਨਹੀਂ ਆ ਲਿਖਤਾ ਇਹਨਾਂ ਨੇ, ਤੇ ਇਸ ਤੋਂ ਬਾਅਦ ਆ ਲਿਖਤਾ ਜੋ ਵੀ ਇਹ ਪੰਜਾਬੀ ਦੱਸੇ। ਟਾਟਾ ਸਟਾਰਬਕ ਪੀਬੀ ਲਿਮਟਿਡ, ਮਤਲਬ ਉਹਨਾਂ ਦੀ ਬ੍ਰਾਂਡ। ਟੂਡੇਜ਼ ਕਾਫੀ ਸਟੋਰੀ ਟੈਲਿੰਗ ਆ ਜੋ ਵੀ ਲਿਖਿਆ ਮੈਨੂੰ ਸਮਝਾਇਓ। ਆ ਹੁਣ ਪਤਾ ਨਹੀਂ ਕਿਹੜੀ ਕਾਫੀ ਆ ਇਹ। ਅੱਛਾ ਐਦਾਂ ਬਣਦੀ ਹੈ ਨਾ ਇਹ, ਫਿਰ ਐਵੇਂ ਦੀ ਫਾਰਮ 'ਚ ਹੋ ਜਾਂਦੀ ਆ, ਫਿਰ ਐਦਾਂ ਪੈਕਿੰਗ ਕਰਕੇ ਆਪਾਂ ਨੂੰ ਲੁੱਟ ਲੈਂਦੇ ਆ।
ਆ ਇਹਨਾਂ ਨੇ ਲਿਖਿਆ ਇਦਾਂ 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 ਆਉਂਦੀ ਆ, ਠੀਕ ਆ।
ਤੇ ਭਾਜੀ ਸਾਰੇ ਚੱਕ ਲਿਆਓ।
ਭਾਜੀ ਇਹਨਾਂ ਦੇ ਚਪੇੜਾਂ ਇਹਨਾਂ ਨੇ ਉਹ ਤੱਕ ਮਾਰ ਦੇਣਾ, ਫਿਰ ਮੈਨੂੰ ਛੱਡ ਕੇ ਜਾਣਾ ਪੈਣਾ।
ਲੈ ਆ, ਚੈੱਕ ਕਰ ਲਿਆ ਆ, ਫਿਰ ਵਾਪਸ ਕਰ। ਕਿੰਨੇ ਦਾ ਭਾਜੀ? 150 ਦਾ? ਰੁਪਈਆ 200 ਲੈ ਲਾ, 200 ਦੇ ਹਿਸਾਬ ਨਾਲ 10 ਲਿਆ ਦੇ। ਨਾਮ ਲੈ ਦੇ ਫ੍ਰੀ।
sanover bal balkaran Sandhu ਤੇ ਜਗਜੀਤ ਸਿੰਘ ਕਾਕਾ ਸਾਬੀ ਦਾ ਮੁੰਡਾ।
ਨਾਮ ਲਿਖ ਦੇ ਫ੍ਰੀ ਵਾਲੀ।
ਸਿੰਘ ਫ੍ਰੀ ਆ, ਇਹ ਜਿਹੜਾ ਹਰਾਮ।
ਸਪਾਂਸਰ ਬਾय Guggu ਸੰਧੂ।
ਸੇਵਾ Guggu ਵੱਲੋਂ।
ਸੇਵਾ ਤੇ ਇਹ ਜਿਹੜੀ ਆ ਵਾ ਆ ਇਸ ਤਰ੍ਹਾਂ ਤੁਹਾਨੂੰ ਅਸੀਂ 34,500 ਦੇ।
ਓ ਓ ਓ ਓ ਬਲਗਮ, ਬਲਗਮ ਪੀਣੀ ਵਾਟੇ, ਬਲਗਮ ਕਾਫੀ
ਨਹੀਂ ਪੀਣੀ।
ਇੱਥੇ ਬੈਲਜੀਅਮ ਨੂੰ ਕਹਿੰਦੇ ਕਿ ਬਲਗਮ ਕਾਫੀ ਕਰਦਾ ਜੀ।
ਤੁਸੀਂ ਪੀਣੀ ਆ।
ਬਾਈ ਦਾ ਬਾਈ ਨੇ ਕੀ ਕੀਤਾ? ਗਲਾਸ ਚ ਪਾ ਕੇ। ਚੰਗਾ ਬੰਦਾ ਯਾਰ, ਜਾ ਕੇ ਆਪਣੇ ਵੀ ਲਿਆ ਯਾਰ। ਬਾਈ ਆ ਜਾ, ਰਹਿਣਾ ਕਰ ਯਾਰ, ਐ ਮੇਰੇ ਬੰਦੇ ਲੱਭਣੇ ਕਿਤੋਂ ਯਾਰ, ਵੇਲ ਲੈ। Thank you by. ਲਓ ਜੀ। ਸਾਰਾ ਸਾਰਾ ਸਵਾਦ ਹੀ ਮਾਰਤਾ ਵਿਚਾਰੇ ਦਾ। ਹੁਣ ਮੜਾ ਦੇ ਦੇ ਬ੍ਰੈਡ ਚੱਲ, ਬ੍ਰੈਡ ਚ ਲਾ ਕੇ ਦੇ ਦੇ ਮੜਾ, ਚੱਲ ਖਾ ਲਾ ਜਾ ਜਾਂ ਮੜਾ ਦੇ ਦੇ ਬ੍ਰੈਡ ਜਾਂ ਹੌਸਲਾ ਹੋ ਜੂ। ਓਏ ਹੋਏ ਓਏ ਓ ਓ ਓ।
ਇਹ ਤਾਂ ਕੋਈ ਗੱਲ ਨਾ ਹੋਈ ਸੱਜਣਾ, ਪਚਣਾ ਨਹੀਂ ਤੈਨੂੰ ਇਹ ਜਿਹੜਾ ਤੂੰ ਕੱਲਾ ਕੱਲਾ ਖਾਣ ਦਿਆ ਨਾ।
ਕੋਈ ਪਰਵਾਹ ਨਹੀਂ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।